ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸ਼ਹੂਰ ਕਮੇਡੀਅਨ ਗੁਰਚੇਤ ਚਿੱਤਰਕਾਰ, ਮੈਂ ਪਹਿਲਾਂ ਵੀ ਥੋੜ੍ਹੀ ਜਿਹੀ ਕਲਾਸ ਉਹਨਾਂ ਦੀ ਲਾਈ ਸੀ ਤੇ ਉਹਨਾਂ ਦਾ ਇੱਕ ਚੈਨਲ ਤੇ ਇੰਟਰਵਿਊ ਚੱਲਿਆ। ਉਹ ਇੰਟਰਵਿਊ ਦੇ ਵਿੱਚ ਉਹ ਕਹਿੰਦੇ ਕਹਿੰਦੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਆਸਟ੍ਰੇਲੀਆ ਦੇ ਵਿੱਚ ਅਠਾਈ ਸੌ ਕਿੱਲਾ ਜ਼ਮੀਨ ਖਰੀਦੀ ਹੈ। ਇਹ ਉਹਨੇ ਦਾਅਵੇ ਨਾਲ ਗੱਲ ਕਹੀ ਹੈ। ਕਹਿੰਦਾ ਮੈਂ ਹਵਾ 'ਚ ਡਾਂਗਾਂ ਨਹੀਂ ਚਲਾਉਂਦਾ, ਇਹ ਕਹਿੰਦਾ ਪ੍ਰੂਫ ਨੇ ਮੇਰੇ ਕੋਲੇ। ਅਠਾਈ ਸੌ ਕਿੱਲਾ ਜ਼ਮੀਨ ਆਸਟ੍ਰੇਲੀਆ ਦੇ ਵਿੱਚ ਖਰੀਦਣਾ ਸੌਖਾ ਤਾਂ ਨਹੀਂ ਹੋ ਸਕਦਾ, ਪਰ ਇਹ ਜਿਹੜੇ ਲੋਕ ਭਗਵੰਤ ਮਾਨ ਨੂੰ ਬਦਨਾਮ ਕਰਨ ਤੇ ਲੱਗੇ ਆ, ਮੈਂ ਇੱਕ ਬੇਨਤੀ ਕਰਨੀ, ਹੋ ਸਕਦਾ ਕੱਲ੍ਹ ਨੂੰ ਇਹ ਸਾਰਾ ਕੁਝ ਸੱਚ ਸਾਹਮਣੇ ਆ ਜੇ, ਪਰ ਹਲੇ ਤੱਕ ਕੁਛ ਨਹੀਂ, ਹਲੇ ਤੱਕ ਕੇਵਲ ਇਹ ਗੁਰਚੇਤ ਚਿੱਤਰਕਾਰ ਕਹਿੰਦਾ। ਪਰ ਇਹੀ ਚਿੱਤਰਕਾਰ ਸਾਹਿਬ ਜਿਹੜੇ ਗੁਰਤੇਜ ਸਿੰਘ ਨੇ ਚਿੱਤਰਕਾਰ, ਤੇ ਜਦੋਂ ਬਾਦਲਾਂ ਤੇ ਤੰਜ ਕੱਸਦੇ ਸੀ, ਭੰਡ ਬਣ ਕੇ ਉਹਨਾਂ ਦੀ ਭੰਡੀ ਕਰਦੇ ਸੀ, ਬਾਦਲ ਲੁੱਟ ਕੇ ਖਾ ਗਏ, ਜਗੀਰ ਕੌਰ ਦੀਆਂ ਸਕਿੱਟਾਂ ਡਰਾਮੇ ਕਰਦੇ ਸੀ, ਤੇ ਉਹ ਜਿਹੜੇ ਸਵਾਲ ਉਸ ਵਕਤ ਬਾਦਲਾਂ ਨੂੰ ਕੀਤੇ ਸੀ ਅੱਜ ਕੀਤੇ ਜਾ ਸਕਦੇ? ਇਹ ਮੇਰੇ ਕਹਿਣ ਦੀ ਗੱਲ ਨਹੀਂ। ਜਦੋਂ ਕੋਈ ਮੇਰੇ ਤੇ ਵੀ ਉਂਗਲੀ ਕਰਦਾ ਨਾ ਵੀ ਤੁਸੀਂ ਤਾਂ ਜੀ ਪੰਜ ਡਾਲਰ ਕੱਢ ਲਏ ਸੀ, ਬੜਾ ਕੁਝ ਚੱਲਦਾ ਹੈ, ਉਦੋਂ ਮੈਂ ਵੀ ਕਹਿੰਦਾ ਹੁੰਦਾ ਵੀ ਮੈਨੂੰ ਤਾਂ ਸਵਾਲ ਕਰ ਦਿੰਦੇ ਹੋ ਵੀ ਜਿਹੜੇ ਗੋਲਕਾਂ ਲੁੱਟ ਕੇ ਖਾ ਕੇ ਪੰਜਾਬ ਦਾ ਬੇੜਾ ਗਰਕ ਕਰਤਾ, ਉਹਨਾਂ ਨੂੰ ਕਦੇ ਸਵਾਲ ਕਰੋਗੇ? ਇਹ ਵੱਡੇ ਵੱਡੇ ਜਿਹੜੇ ਪੱਤਰਕਾਰ ਨੇ, ਮੈਂ ਉਹਨਾਂ ਨੂੰ ਵੀ ਗੱਲ ਕਹੀ ਹੋਈ ਹੈ ਕਿ ਜਿਹੜੇ ਇਹ ਡਰਾਮੇ ਕਰਨ ਵਾਲੇ ਲੋਕ ਨੇ, ਮੈਂ ਇਹ ਨਹੀਂ ਕਹਿੰਦਾ ਭਗਵੰਤ ਮਾਨ ਸਹੀ ਹੋਊਗਾ, ਕੱਲ੍ਹ ਨੂੰ ਕੁਛ ਵੀ ਹੋ ਸਕਦਾ, ਪਰ ਜਿਹੜੀ ਉਹਦੇ ਵਿੱਚ ਬੜਕ ਹੈਗੀ ਆ, ਉਹ ਤਾਂ ਕਹਿੰਦਾ ਮੈਂ ਪੰਜ ਪੈਸੇ ਜੇ ਕਿਤੇ ਖਰਾਬ ਕੀਤੇ ਮੈਨੂੰ ਦੱਸੋ, ਮੈਂ ਇਮਾਨਦਾਰ ਹਾਂ, ਉਹ ਤੇ ਕਹਿ ਰਿਹਾ, ਤੇ ਹੁਣ ਤੱਕ ਉਹਨੂੰ ਕੋਈ ਹੱਥ ਪਾ ਵੀ ਨਹੀਂ ਸਕਿਆ। ਉਹ ਤਾਂ ਸ਼ਰੇਆਮ ਕਹਿੰਦਾ ਈਡੀ ਆ ਜੇ, ਸੀਬੀਆਈ ਆ ਜੇ, ਸਾਡੇ ਘਰੋਂ ਕੀ ਮਿਲਣਾ। ਪਰ ਜਿਹੜੇ ਇਹ ਗੁਰਚੇਤ ਸਿੰਘ ਚਿੱਤਰਕਾਰ ਵਰਗੇ ਇਹ ਇਲਜ਼ਾਮ ਲਾਉਂਦੇ ਨੇ ਜਾਂ ਹਕੀਕਤ ਹੈ, ਫਿਰ ਮਜੀਠੀਏ ਨੇ, ਬਾਦਲਾਂ ਨੇ, ਢੀਂਡਸਿਆਂ ਨੇ, ਬਾਜਵੇ ਵਰਗਿਆਂ ਨੇ ਆਸਟ੍ਰੇਲੀਆ ਦੇ ਵਿੱਚ ਬਹੁਤ ਕੁਝ ਬਣਾਇਆ ਹੋਇਆ, ਜਾਂ ਫਿਰ ਉਹਨਾਂ ਦੀ ਪ੍ਰਾਪਰਟੀ ਦਿਸ ਨਹੀਂ ਰਹੀ ਤੁਹਾਨੂੰ, ਜਾਂ ਉਹਨਾਂ ਵੱਲੋਂ ਥਾਪੜਾ ਦਿੱਤਾ ਹੋਇਆ ਵੀ ਇਦਾਂ ਬੋਲੋ। ਮਤਲਬ ਕਹਿਣ ਤੇ ਇਹ ਹੈ ਵੀ ਇਹ ਲੋਕ ਨੇੜੇ ਹੋ ਕੇ ਕੁਝ ਖੱਟਣਾ ਚਾਹੁੰਦੇ ਸੀ।
ਹੁਣ ਅਗਲਾ ਨੇੜੇ ਨਹੀਂ ਲੱਗਣ ਦਿੰਦਾ। ਇਹਨਾਂ ਨੂੰ ਵੀ ਹੈਗਾ ਸੀ ਵੀ ਚੱਲ ਐਮ ਐਲ ਏ ਨਹੀਂ ਬਣੇ ਤਾਂ ਚੇਅਰਮੈਨ ਹੀ ਮਿਲ ਜੇ, ਇੱਦਾਂ ਚਾਹੁੰਦੇ ਸੀ, ਪਰ ਅਗਲੇ ਲਵੇ ਲੱਗਣ ਨਹੀਂ ਦਿੱਤੇ। ਜਾਂ ਇਹ ਕਹਿ ਲਓ ਵੀ ਬੁਰਕੀ ਭਾਲਦੇ ਸੀ, ਬੁਰਕੀ ਪਈ ਨਹੀਂ। ਹੁਣ ਇਹੀ ਵੀਡੀਓ ਸੁਣ ਕੇ ਮੇਰੇ ਤੇ ਵੀ ਸਵਾਲ ਉੱਠੂ ਵੀ ਤੁਹਾਨੂੰ ਬੁਰਕੀ ਪੈ ਗਈ, ਇਹ ਕਹਿਣਾ। ਅਸੀਂ ਬੁਰਕੀ ਵਾਲੇ ਪਾਸੇ ਨਹੀਂ ਜਾਂਦੇ, ਮੈਂ ਪੰਜਾਬ ਦੀ ਗੱਲ ਕਰਨੀ। ਜਿਹੜਾ ਵੀ ਲੀਡਰ ਰਿਸ਼ਵਤਖੋਰ ਹੈ, ਮੈਂ ਉਹਦੇ ਪੂਤਲੇ ਫਰੋਲਦਾ, ਜਿਹੜਾ ਵੀ ਹੋਵੇ, ਮੈਨੂੰ ਪਤਾ ਲੱਗ ਜੇ ਵੀ ਆਹ ਬੰਦਾ ਇਹ ਕਰਦਾ, ਉਹਦੀ ਬੋਲਦਾ। ਪਰ ਜਦੋਂ ਤੁਸੀਂ ਭਗਵੰਤ ਮਾਨ ਤੇ ਤੰਜ ਕੱਸਦੇ ਹੋ, ਉਹਦੇ ਇਲਜ਼ਾਮ ਲਾਉਂਦੇ ਹੋ, ਉਦੋਂ ਪਹਿਲਾਂ ਬਹੁਤ ਵੱਡੇ ਵੱਡੇ ਲੀਡਰ ਨੇ। ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਲਓ, ਸਾਬਕਾ ਮੁੱਖ ਮੰਤਰੀ, ਇਹ ਇਲਜ਼ਾਮ ਚੰਨੀ ਸਾਹਿਬ ਤੇ ਵੀ ਲੱਗੇ ਆ। ਬਾਦਲਾਂ ਨੇ ਅੱਧਾ ਪੰਜਾਬ ਵੇਚਤਾ, ਪਤਾ ਨਹੀਂ ਕਿੰਨੀ ਕੁ ਜ਼ਮੀਨ ਬਣਾਈ ਬੈਠੇ ਨੇ, ਕਿੰਨੀਆਂ ਕੁ ਬੱਸਾਂ ਨੇ, ਕਿੰਨੇ ਕੁ ਹੋਟਲ ਨੇ ਉਹਨਾਂ ਦੇ। ਸ਼੍ਰੋਮਣੀ ਕਮੇਟੀ ਦਾ ਬੇੜਾ ਗਰਕ ਕਰਤਾ। ਉਧਰ ਸਵਾਲ ਕਿਉਂ ਨਹੀਂ ਹੁੰਦੇ? ਇੱਕ ਬੇਨਤੀ ਲਾਸਟ ਵਿੱਚ ਕਰਨੀ ਹੈ, ਜਿੰਨੇ ਵੀ ਪੰਜਾਬ ਦੇ ਲੋਕ ਇਹ ਚਾਹੁੰਦੇ ਨੇ ਕਿ ਪੰਜਾਬ ਦੇ ਲਈ ਉਸ ਬੰਦੇ ਦੀ ਲੋੜ ਹੈ ਜਿਹੜਾ ਇਮਾਨਦਾਰ ਹੋਵੇ, ਪੰਜਾਬ ਦੀ ਗੱਲ ਕਰੇ, ਤਾਂ ਫਿਰ ਥੋੜ੍ਹਾ ਜਿਹਾ ਨਿਰਣਾ ਵੀ ਕਰਿਆ ਕਰੋ, ਘੋਖ ਵੀ ਕਰਿਆ ਕਰੋ ਵੀ ਜਿਹੜੇ ਇਹ ਗੁਰਚੇਤ ਚਿੱਤਰਕਾਰ ਵਰਗੇ ਗੱਲਾਂ ਕਹਿੰਦੇ ਨੇ ਵੀ ਅਠਾਈ ਸੌ ਕਿੱਲਾ ਜ਼ਮੀਨ ਭਗਵੰਤ ਮਾਨ ਨੇ ਆਸਟ੍ਰੇਲੀਆ ਦੇ ਵਿੱਚ ਬਣਾਈ ਹੈ, ਤਾਂ ਫਿਰ ਉਹ ਕਿੱਥੇ ਬਣਾਈ ਹੈ, ਕਿਹੜੇ ਸ਼ਹਿਰ ਵਿੱਚ, ਕਿਹੜੇ ਸਟੇਟ ਵਿੱਚ ਬਣਾਈ ਹੈ, ਤੇ ਉਹ ਅਠਾਈ ਸੌ ਕਿੱਲਾ ਸੰਭਾਲਦਾ ਕੌਣ ਹੈ, ਇਹ ਵੀ ਦੱਸੋ। ਜਾਂ ਫਿਰ ਗੁਰਚੇਤ ਚਿੱਤਰਕਾਰ ਕੈਨੇਡਾ ਤੋਂ ਸਿੱਧਾ ਆਸਟ੍ਰੇਲੀਆ ਜਾਂਦੇ ਹੋਣਗੇ ਵੀ ਉੱਥੇ ਭਗਵੰਤ ਮਾਨ ਨੇ ਮੈਨੇਜਰ ਰੱਖਿਆ ਹੋਵੇ ਇਹਨੂੰ ਖੇਤੀ ਕਰਨ ਵਾਸਤੇ, ਤੇ ਹੁਣ ਤਨਖਾਹ ਘਟਾਤੀ ਹੋਣੀ ਹੈ ਤਾਂ ਰੌਲਾ ਪਾਇਆ। ਕੁਛ ਨਾ ਕੁਛ ਸਬੂਤ ਦਿਓ ਮਾੜਾ ਮੋਟਾ, ਉੱਥੋਂ ਦੇ ਲੋਕ ਗੱਲ ਕਰਨ, ਜ਼ਮੀਨ ਵਿੱਚ ਖੜ੍ਹ ਕੇ ਫੋਟੋ ਵੀਡੀਓ ਪਾਉਣ ਵੀ ਆਹ ਭਗਵੰਤ ਮਾਨ ਦੀ ਜ਼ਮੀਨ ਹੈ, ਫਿਰ ਤਾਂ ਪਤਾ ਲੱਗ ਵੀ ਜਾਵੇ। ਇੱਥੋਂ ਇਹ ਸਿੱਧ ਹੋ ਜਾਂਦਾ ਵੀ ਜਿਹੜੇ ਇਹ ਲੋਕ ਨੇ ਨਾ, ਇਹ ਵਿਰੋਧੀਆਂ ਦੇ ਸਿਖਾਏ ਹੋਏ ਜਾਂ ਵਿਰੋਧੀਆਂ ਵੱਲੋਂ ਬੁਰਕੀ ਪਾਈ ਜਾਂਦੀ ਹੈ, ਲਾਲਚ ਦਿੱਤਾ ਜਾਂਦਾ ਹੈ। ਜਿਵੇਂ ਉੱਥੇ ਤਰਨ ਤਾਰਨ ਗਿਆ ਸੀ, ਕਹਿੰਦਾ ਬਾਲਟੀ ਭਰ ਦਿਓ, ਮਨਦੀਪ ਸਨੀ ਦਾ ਭਰਾ ਇਲੈਕਸ਼ਨ ਲੜਦਾ, ਉਹਦੇ ਹੱਕ ਵਿੱਚ ਬੋਲਿਆ ਸੀ। ਉਹਨਾਂ ਨੇ ਵੀ ਕਿਹਾ ਹੀ ਹੋਣਾ ਵੀ ਸਾਡੀ ਸਰਕਾਰ ਬਣੂ, ਤੈਨੂੰ ਐਮ ਐਲ ਏ ਬਣਾਵਾਂਗੇ। ਹੁਣ ਕਿਸੇ ਪਾਸੇ ਹੋਰ ਕਹਿਤਾ ਹੋਣਾ।
ਇਹੀ ਹੈ ਮਤਲਬ ਕਹਿਣ ਦਾ ਤਾਂ ਵੀ ਅਠਾਈ ਸੌ ਕਿੱਲਾ ਜ਼ਮੀਨ ਆਸਟ੍ਰੇਲੀਆ ਵਿੱਚ ਭਗਵੰਤ ਮਾਨ ਨੇ ਖਰੀਦੀ ਹੈ। ਜਾਣੀ ਕਿ ਕੋਈ ਨਾ ਕੋਈ ਕਾਰਨ ਦੱਸੋ, ਕੋਈ ਤੱਥ, ਕੋਈ ਸਬੂਤ ਦੱਸੋ ਵੀ ਕਿੱਥੇ ਜ਼ਮੀਨ ਹੈ ਭਾਈ, ਥੋੜ੍ਹੇ ਤੇ ਅਗਲਾ ਯਕੀਨ ਵੀ ਕਰ ਲੇ। ਐਵੇਂ ਰੌਲਾ ਪਾਉਣ ਦਾ ਫਾਇਦਾ ਕੋਈ ਨਹੀਂ। ਇੱਥੇ ਲਾਸਟ ਵਿੱਚ ਬੇਨਤੀ ਹੈ, ਭਗਵੰਤ ਮਾਨ ਨੂੰ ਮੈਂ ਚੰਗਾ ਨਹੀਂ ਕਹਿ ਰਿਹਾ, ਮੈਂ ਕਲੀਨ ਚਿੱਟ ਨਹੀਂ ਦੇ ਰਿਹਾ, ਪਰ ਠੋਕ ਕੇ ਤਾਂ ਕਹੋ ਵੀ ਆਹ ਆਸਟ੍ਰੇਲੀਆ ਵਿੱਚ ਇੱਥੇ ਖੜੇ ਆ, ਆਹ ਭਗਵੰਤ ਮਾਨ ਦੀ ਜ਼ਮੀਨ ਹੈ, ਆਹ ਉਹਦਾ ਘਰ ਹੈ, ਉਹਦਾ ਫਾਰਮ ਹੈ, ਆਹ ਸੰਦ ਖੜੇ ਨੇ, ਆਹ ਉਹਦੇ ਬੰਦੇ ਖੜੇ ਨੇ ਕੰਮ ਕਰਨ ਵਾਲੇ। ਇਹ ਪਹਿਲਾਂ ਦੱਸੋ, ਫੇਰ ਰੌਲਾ ਪਾਇਓ। ਤੇ ਨਹੀਂ ਗੁਰਚੇਤ ਸਿੰਘ ਚਿੱਤਰਕਾਰ ਜਿਹੜੇ ਕਰਤੂਤਾਂ ਨੇ ਨਾ, ਉਹ ਬਹੁਤ ਪਈਆਂ ਨੇ, ਲੋਕ ਉਹ ਵੀ ਬਾਹਰ ਕੱਢ ਦੇਣਗੇ। ਨਾ ਕਰੋ ਡਰਾਮੇ ਯਾਰ, ਥੋੜਾ ਬਹੁਤਾ ਸੋਚ ਸਮਝ ਕੇ ਚੱਲੋ। ਜੇ ਹਿੰਮਤ ਹੈਗੀ ਆ ਤਾਂ ਫਿਰ ਜਿਨ੍ਹਾਂ ਨੇ ਵਾਕਿਆ ਹੀ ਪੰਜਾਬ ਨੂੰ ਲੁੱਟਿਆ, ਨਸ਼ਿਆਂ ਦੇ ਨਾਲ ਬਰਬਾਦ ਕਰਤਾ, ਉਹਨਾਂ ਦੀ ਗੱਲ ਵੀ ਕਰੋ। ਮੈਨੂੰ ਦੁੱਖ ਹੈ ਇਸ ਗੱਲ ਦਾ, ਗੁਰਚੇਤ ਸਿੰਘ ਚਿੱਤਰਕਾਰ ਦੇ ਘਰ ਚੋਂ, ਰਿਸ਼ਤੇਦਾਰੀ ਚੋਂ ਇਹਦੇ ਮੁੰਡੇ ਦੀ ਗੱਲ ਪਤਾ ਨਹੀਂ ਕਿਹਦੀ ਆ, ਇੱਥੇ ਵੀ ਇੱਕ ਨਸ਼ਿਆਂ ਨੇ ਜਾਨ ਲਈ ਹੋਈ ਹੈ ਤੇ ਪਰਿਵਾਰ ਵਿੱਚ। ਦੁੱਖ ਹੈ ਇਸ ਗੱਲ। ਪਰ ਜਿਨ੍ਹਾਂ ਨੇ ਨਸ਼ੇ ਲੈ ਕੇ ਆਂਦੇ ਆ, ਚਿੱਟਾ ਵੇਚਿਆ, ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ? ਬਸ ਇਸੇ ਨੂੰ ਕਮੀਨਗੀ ਕਹਿੰਦੇ ਆ, ਇਸੇ ਨੂੰ ਕਹਿੰਦੇ ਆ ਵੀ ਪੱਟੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰਾਬਰ ਬੋਲੇ, ਇਦਾਂ ਦਾ ਕੁਝ ਹੁੰਦਾ। ਉਹ ਚੀਜ਼ਾਂ ਨੇ ਇਹਨਾਂ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।